आ, सर, क्या कहना चाहते हैं कि कैसा सपोर्ट मिल रहा है आज आप रूरल एरिया में कंपेनिंग करने पहुंचे हैं?
ਅੱਜ ਸਰਦਾਰ ਦਰਸ਼ਨ ਸਿੰਘ ਜੀ ਸ਼ਿਵਾਲਕ, ਉਹਨਾਂ ਦੇ ਹਲਕੇ ਗਿੱਲ, ਉਹਨਾਂ ਦੇ ਨਗਰਾਂ ਦੇ ਵਿੱਚ ਅਸੀਂ ਅੱਜ ਬੇਨਤੀ ਕਰਦੇ ਫਿਰ ਰਹੇ ਹਾਂ ਔਰ ਬਹੁਤ ਵੱਡਾ ਨਗਰਾਂ ਦੇ ਵਿੱਚ ਇਕੱਠ ਹੋ ਰਿਹਾ।
ਸਤਿ ਸ਼੍ਰੀ ਅਕਾਲ ਜੀ।
ਸੰਗਤ ਇਕੱਤਰ ਹੋ ਕੇ ਸਾਨੂੰ ਭਰੋਸਾ ਦੇ ਰਹੀ ਆ। ਅੱਜ ਜਿਵੇਂ ਏਡੇ ਵੱਡੇ ਵੱਡੇ ਇਕੱਠ ਪਿੱਛੇ ਅਸੀਂ ਪਹਿਲਾਂ ਜਸਪਾਲ ਬਾਂਗਰ ਜਾ ਕੇ ਆਏ, ਉੱਥੇ ਬਹੁਤ ਵੱਡਾ ਇਕੱਠ ਸੀ। ਹੁਣ ਇਸ ਨਗਰ ਦੇ ਵਿੱਚ ਹਰਨਾਮਪੁਰੇ 'ਚ ਬਹੁਤ ਵੱਡਾ ਇਕੱਠ ਆ। ਸਾਰੇ ਪਿੰਡਾਂ ਦੇ ਲੋਕ, ਨਗਰਾਂ ਦੇ ਲੋਕ ਬਾਹਰ ਨਿਕਲੇ ਹੋਏ ਨੇ। ਅੱਜ ਲੋਕ ਮਹਿਸੂਸ ਕਰਦੇ ਨੇ ਵੀ ਪਿਛਲੇ ਸਮੇਂ ਸਾਤੋਂ ਗਲਤੀਆਂ ਹੋਈਆਂ ਨੇ, ਆਪਣੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਪਿੱਛੇ ਕੀਤਾ, ਆਪਣੀ ਮਾਂ ਪਾਰਟੀ ਨੂੰ ਵਾਪਸ ਲਿਆਉਣ ਵਾਸਤੇ ਲੋਕ ਤਤਪਰ ਨੇ ਔਰ ਚਾਰ ਜੂਨ ਨੂੰ ਰਿਜ਼ਲਟ ਆਊਗਾ ਤੇ ਬਹੁਤ ਵਧੀਆ ਮਾਂ ਪਾਰਟੀ ਅੱਗੇ ਆਊ।
ढिल्लों साहब, अ, जिस गांव में आप पहुंचे हैं, यहाँ पे जो लोग हैं उनका क्या बेसिक डिमांड वगैरह कुछ किया कि अगर आप एमपी बनते हैं तो?
नहीं नहीं, कोई किसी की डिमांड नहीं। अब सभी का एक ही मकसद है, अभी पहले अकाली दल को ले आना है, बाद में बात करेंगे। कोई भी आज कोई भी मसला नहीं, कोई भी मांग नहीं।
ਠੀਕ ਹੈ। ਅ, ਸਰ, ਅ, ਤੁਹਾਡਾ ਖੁਦ ਦਾ ਏਰੀਆ ਹੈ ਗਿੱਲ ਹਲਕਾ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਤਾਂ ਜੀ ਇਸ ਪਿਛਲੇ ਦਸ ਸਾਲਾਂ ਤੋਂ ਦੇਖ ਰਹੇ ਹਾਂ। ਅਸੀਂ ਤਾਂ ਜਿਹੜੇ ਵਾਅਦੇ ਕੀਤੇ ਸੀਗੇ ਗਿੱਲ ਹਲਕੇ ਦੇ ਵਿੱਚ, ਆ ਬੁੱਕ ਪਈ ਹੈ ਇੱਥੇ, ਤਕਰੀਬਨ ਸਾਢੇ ਬਾਰਾਂ ਸੌ ਤੇਰਾਂ ਸੌ ਕਰੋੜ ਰੁਪਈਆ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ ਖਰਚ ਹੋਇਆ ਵਾ।
ਤੁਸੀਂ ਕਾਂਗਰਸ ਔਰ ਬੀਜੇਪੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਤਾਂ ਦੇਖ ਰਹੇ ਹਾਂ ਵੀ ਜਿਹੜੀ ਗੱਲ ਕਹਿੰਦੇ ਆ ਉਹ ਕਦੇ ਪੂਰੀ ਨਹੀਂ ਕੀਤੀ। ਕਾਂਗਰਸ ਦਾ ਕੈਪਟਨ ਜਿਹੜਾ ਸੀ, ਉਹਨੇ ਗੁਟਕਾ ਸਾਹਿਬ ਦੀ ਸਹੁੰ ਖਾ ਲਈ ਸੀਗੀ।
ਹੂੰ ਹੂੰ
ਇਹ ਹੁਣ ਜਿਹੜਾ ਵੜਿੰਗ ਆਇਆ ਵਾ, ਇਹ ਕਹਿੰਦੇ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਰੱਖ ਕੇ ਸਹੁੰ ਖਾਂਦੇ ਆ। ਪ੍ਰਮਾਤਮਾ ਤਾਂ ਇਹਨਾਂ ਨੇ ਜੇਬ 'ਚ ਪਾਇਆ ਹੋਇਆ ਵਾ, ਜਿੱਥੇ ਦੇਖਦੇ ਆ ਕੱਢ ਲੈਂਦੇ, ਸਹੁੰ ਖਾ ਲੈਂਦੇ।
ਹੂੰ ਹੂੰ।